ਅੱਜ ਆਪਾਂ ਆਏ ਹੈਗੇ ਆ ਜ਼ਿਲ੍ਹਾ ਬਰਨਾਲਾ ਤੇ ਪਿੰਡ ਹੈਗਾ ਦੀਵਾਨੇ। ਇੱਥੇ ਇੱਕ 10 ਸਾਲ ਦੀ ਉਮਰ ਦਾ ਬੱਚਾ ਬਹੁਤ ਟੈਲੈਂਟਡ ਆ, ਅਕਾਲ ਜੁਗਤ ਗੇਮਾਂ ਦਾ, ਰੇਸ ਦਾ, 100 ਮੀਟਰ ਦੀ ਦਾ 10 ਵਾਰ ਦਾ ਚੈਂਪੀਅਨ ਆ ਤੇ 10 ਸਾਈਕਲ ਇੱਕ ਲੇਡੀ ਜਿੱਤੀ ਆ, ਜਿਹਦਾ ਨਾਂ ਹਰਮੀਤ। ਤੇ ਆਓ ਆਪਾਂ ਕਰਦੇ ਹਾਂ ਉਹਦੇ ਨਾਲ ਗੱਲਬਾਤ, ਕਰਾਉਣੇ ਆ ਤੁਹਾਡੇ ਹਰਮੀਤ ਨੂੰ ਰੂਬਰੂ। ਹੋਰ ਠੀਕ ਠਾਕ ਆ ਬਾਈ?
ਵਧੀਆ ਵਧੀਆ।
ਇਹ ਆ ਬਾਈ ਬਲਕਾਰ ਸਿੰਘ ਜੀ, ਕੋਚ ਆ ਜਿਹੜੇ ਹਰਮੀਤ ਦੇ, ਜਿਨ੍ਹਾਂ ਨੇ ਹਰਮੀਤ ਨੂੰ ਤਰਾਸ਼ਿਆ। ਤੇ ਬਾਕੀ ਆਪਾਂ ਗੱਲ ਕਰਦੇ ਆ ਬਾਈ ਨਾਲ। ਹੋਰ ਬਾਈ ਕੀ ਹਾਲ ਆ, ਠੀਕ ਠਾਕ ਹੋ?
ਵਧੀਆ ਵਧੀਆ।
ਤੇ ਬਾਈ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇੱਥੇ ਚਲਾਉਂਦੇ ਨੂੰ?
ਇੱਥੇ ਤਕਰੀਬਨ ਸਾਨੂੰ ਪੂਰੇ 5 ਸਾਲ ਤੋਂ ਉੱਤੇ ਹੋ ਗਿਆ, ਮਤਲਬ 5.5 ਸਾਲ ਹੋਣ ਵਾਲੇ ਨੇ।
ਠੀਕ ਆ। ਠੀਕ ਆ, ਠੀਕ ਆ, ਠੀਕ ਆ।
ਤੇ ਇਹ ਜਾਣੀ ਕਿ ਸਾਰਾ ਕਾਫੀ ਸਮਾਂ ਹੋ ਗਿਆ, ਇਹ ਨਹੀਂ ਹੈਗਾ ਵੀ ਅਸੀਂ ਹੁਣ ਕਰਾਉਣ।
ਹੁਣ ਹਾਂ, ਵੀ ਖੇਡਾਂ ਦਾ ਕਰਕੇ ਹੁਣ।
ਹਾਂ, ਹਰਮੀਤ ਨੂੰ ਜਾਣੀ ਕਿ 3 ਕੁ ਸਾਲ ਹੋ ਗਏ। ਤੇ ਉਦਾਂ ਇਹ ਸਿਸਟਮ ਨੂੰ ਚੱਲਦੇ ਨੂੰ ਸਾਰੇ ਨੂੰ ਹੋ ਗਏ 5 ਸਾਲ।
ਠੀਕ ਹੈ ਜੀ।
ਤੇ ਇਹ ਸਾਰਾ ਜੀ ਮਤਲਬ ਆਪਣੇ ਪਿੰਡ ਦੇ ਸਹਿਯੋਗ ਨਾਲ ਚੱਲਦਾ, ਕਿਸੇ ਇਕੱਲੇ ਬੰਦੇ ਦੇ ਨਾਲ।
ਇਕੱਲੇ ਬੰਦੇ ਨੇ।
ਹਾਂ, ਜਿਵੇਂ ਸਰਪੰਚ ਰਣਧੀਰ ਸਿੰਘ ਆ, ਸਾਡੇ NRI ਵੀਰ ਆ, ਹੋਰ ਕਾਫੀ ਸਹਿਯੋਗੀ ਸੱਜਣ ਆ ਸਾਡੇ ਬਾਹਰਲੇ, ਤੇ ਉਹ ਹੈਲਪ ਕਰਦੇ।
ਠੀਕ ਆ, ਠੀਕ ਆ।
ਹਾਂਜੀ।
ਇਹ ਆ ਭਾਈ ਹਰਮੀਤ ਸਿੰਘ ਜਿਹੜਾ। ਹਰਮੀਤ, ਕਿੰਨੇ ਸਾਈਕਲ ਜਿੱਤਿਆ ਤੂੰ?
ਜੀ 11।
11। ਉਮਰ ਕਿੰਨੀ ਆ?
ਜੀ 10 ਸਾਲ।
ਤੇ ਗਾਂਹ ਕਿੰਨੇ ਜਿੱਤਣੇ ਆ?
ਜੀ ਪਤਾ ਨਹੀਂ।
ਹਜੇ ਤਾਂ ਕੋਈ ਯਾਨੀ ਕਿ ਜਦੋਂ ਜਿੰਨਾ ਟਾਈਮ ਕੰਪੀਟੀਸ਼ਨ ਚੱਲਦੇ ਰਹਿਣਗੇ।
ਓਨਾ ਟਾਈਮ ਚੱਲਦਾ। ਹਰਮੀਤ, ਫਿਰ ਕਿਹਦਾ ਸਹਿਯੋਗ ਆ ਫੁੱਲ?
ਜੀ ਕੋਚ ਸਰਾਂ ਦਾ।
ਕੋਚ ਸਰਾਂ, ਬਿਲਕੁਲ ਕਰੋ, ਕੋਚ ਸਰਾਂ ਦਾ ਤੇਰਾ ਬਹੁਤ ਮਿਹਨਤੀ ਆ ਨਾ, ਮਿਹਨਤ ਕਰਾ ਰਹੇ ਆ। ਤੇ ਹੁਣ ਫਿਰ ਆਪਣਾ ਕਿੱਦੇ ਆ ਗੇਮਾਂ ਸਰ?
ਹੁਣ ਹੈ ਤਾਂ ਅੱਗੇ ਜਾ ਕੇ ਆ, ਹੁਣ ਤਾਂ ਜਨਵਰੀ 'ਚ ਸ਼ੁਰੂ ਹੋਣਗੀਆਂ ਜਿਹੜੀਆਂ ਪੈਂਕੇ ਜਰਗ ਵੱਲੋਂ ਕਰਾਈਆਂ ਜਾਣੀਆਂ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਹੈਗੀਆਂ ਮਤਲਬ ਇਹ ਸਟੇਟ ਦਾ ਕੰਪੀਟੀਸ਼ਨ ਆ ਜਿਹੜਾ 12 ਤਰੀਕ ਨੂੰ ਹੋਣਾ ਇਹਦਾ ਲੁਧਿਆਣੇ।
ਲੁਧਿਆਣੇ।
ਹਾਂ।
ਲੋ ਜੀ ਮਿੱਤਰੋ, ਆਪਾਂ ਲੁਧਿਆਣੇ ਹਰਮੀਤ ਨੂੰ
ਦੱਸਿਆ ਸੀਗਾ ਵੀ ਇੱਥੇ ਯਾਨੀ ਕਿ ਸਾਰੇ ਹੀ ਬੱਚੇ ਕਿਉਂਕਿ ਲਗਾਤਾਰ ਪ੍ਰੈਕਟਿਸ ਕਰਦੇ ਨੇ।
ਟੈਲੈਂਟਡ ਆ ਸਾਰੇ, ਹਾਂਜੀ, ਹਾਂਜੀ। ਇਹ ਕੋਈ ਨਵੀਂ ਨਹੀਂ ਹੈਗਾ।
ਨਵਾਂ ਨਹੀਂ ਹੈਗਾ ਤੇ ਬਾਕੀ ਸਾਰਾ ਸਿਸਟਮ।
ਠੀਕ ਆ, ਤੇ ਉਹ ਕੋਚ ਸਾਹਿਬ ਨੂੰ ਬੁਲਾ ਲਓ ਮਾੜਾ ਜਿਹਾ, ਉਹਨਾਂ ਨਾਲ ਹੀ ਕਰ ਲਓ ਗੱਲ।
ਆਜੋ ਜੀ ਮੁਖਤਿਆਰ ਜੀ, ਇਹ ਸਾਡੇ ਵਧੀਆ।
ਸਾਹਿਬ, ਕੀ ਹਾਲ ਆ ਜੀ? ਤੇ ਇਹ
ਹੋ ਗਏ ਮੁਖਤਿਆਰ ਸਾਹਿਬ ਜੀ, ਆਪ ਦੱਸ ਦਿਓ ਸਾਰਾ ਕੁਝ।
ਹਾਂਜੀ, ਦੱਸੋ ਜੀ, ਤੁਸੀਂ ਕੀ ਕੀ ਖਿਡਾਉਣੇ ਆ ਨਾ?
ਹਾਂ, ਮੈਂ ਦੋਵਾਂ ਦਾ ਕੋਚ ਹਾਂ ਜੀ।
ਠੀਕ ਹੈ ਜੀ, ਠੀਕ ਹੈ।
ਹਾਂ, ਮੈਨੂੰ ਇੱਥੇ ਹੋ ਗਏ ਘੱਟੋ ਘੱਟ 4-5 ਮਹੀਨੇ ਹੋ ਗਏ ਇਹਨੂੰ।
ਠੀਕ ਹੈ ਜੀ।
ਤੇ ਸਰਕਾਰ ਵੱਲੋਂ ਆਇਆ।
ਸਰਕਾਰ ਵੱਲੋਂ ਤੁਹਾਡੀ ਡਿਊਟੀ ਆ?
ਨਰਸਰੀ ਕੋਚਾਂ ਦੀਆਂ ਪੋਸਟਾਂ ਆਈਆਂ ਸੀ ਨਾ ਹੁਣ।
ਹਾਂਜੀ, ਹਾਂਜੀ।
ਫਸਟ ਟਾਈਮ ਹੀ ਆ ਪੰਜਾਬ ਦੇ ਵਿੱਚ।
ਠੀਕ ਹੈ, ਠੀਕ ਹੈ।
ਤੇ ਉਹਨਾਂ 'ਚ ਮੈਂ ਹੋਇਆ ਸੀ ਜੀ ਭਰਤੀ।
ਹਾਂ, ਵੇਖੋ ਜੀ, ਇਹ ਬਹੁਤ ਮਿਹਨਤ ਕਰਵਾ ਰਹੇ ਆ। ਅਸੀਂ ਇਹਨਾਂ ਤੋਂ 5 ਮਿੰਟ ਖਿੱਚ ਕੇ ਲਏ ਆ। ਤੇ ਕੋਚ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਨੂੰ ਟਾਈਮ ਲੈਣ ਲਈ, ਹਨਾ। ਤੇ ਅਸੀਂ ਰਿਕੁਐਸਟ ਵੀ ਮਾਲਕ ਮੂਹਰੇ ਕਰਦੇ ਆ ਵੀ ਤੁਹਾਡੀ ਬਹੁਤ ਤੋਂ ਵੱਧ ਮਿਹਨਤ ਕਰਾਓ ਬੱਚਿਆਂ ਨੂੰ। ਚਲੋ ਠੀਕ ਹੈ ਜੀ ਕੋਚ ਸਾਹਿਬ।
ਓਕੇ।
ਓਕੇ ਵੀਰੇ। ਤੇ ਇੱਧਰ ਕਿੱਧਰ ਗਿਆ ਆਹ ਹਰਮੀਤ ਦੇ ਡੈਡੀ ਜੀ, ਆਪਾਂ ਇਹਨਾਂ ਨਾਲ ਗੱਲ ਕਰਾਉਣੇ। ਹੋਰ ਬਾਈ ਕੀ ਹਾਲ?
ਵਧੀਆ ਜੀ।
ਤੇ ਇਹ ਬਾਈ ਹਰਮੀਤ ਦਾ ਡੈਡੀ ਆ ਨਾ, ਤੇ ਇਹਨਾਂ ਨੂੰ ਹੀ ਆਪਾਂ ਮਿਲੇ ਸੀਗੇ ਢੀਮਾਂ ਵਾਲੀ, ਤੇ ਇਹਨਾਂ ਨੂੰ ਆਪਾਂ ਕਿਹਾ ਸੀ ਬਾਈ ਅਸੀਂ ਇੱਕ ਦਿਨ ਤੁਹਾਨੂੰ ਜ਼ਰੂਰ ਮਿਲ ਕੇ ਆਵਾਂਗੇ ਪਿੰਡ। ਤੇ ਇਹਨਾਂ ਦਾ ਬਹੁਤ ਵਧੀਆ ਉਪਰਾਲਾ।
ਅੱਜ ਆਪਾਂ ਤੁਹਾਨੂੰ ਨਾ ਹਰਮੀਤ ਸਿੰਘ ਦੀਵਾਨੇ ਦੇ ਘਰੇ ਲੈ ਕੇ ਆਏ ਆ ਤੇ ਹਰਮੀਤ ਦਾ ਜੋ ਪ੍ਰਾਈਜ਼ ਜਿੱਤੇ ਆਪਾਂ ਨਾ ਉਹ ਦਿਖਾਵਾਂਗੇ ਤੁਹਾਨੂੰ।
ਫੜ ਲੈਣ।
ਬਾਕੀ ਹਰਮੀਤ ਨਾਲ ਆਪਾਂ ਗੱਲ ਕਰਾਂਗੇ ਗਰਾਊਂਡ 'ਚ ਜਾ ਕੇ। ਤੇ ਆਹ ਹਰਮੀਤ ਦੇ ਹੈਗੇ ਆ ਡੈਡੀ। ਕੀ ਹਾਲ ਆ ਬਾਈ?
ਵਧੀਆ ਜੀ, ਠੀਕ ਠਾਕ।
ਤੇ ਦਿਖਾਓ ਸਾਨੂੰ ਹਰਮੀਤ ਦੇ ਨਾਮ।
ਹਾਂਜੀ। ਇੱਧਰ ਆ ਪੁੱਤ।
ਹੁਣ ਤੁਹਾਨੂੰ ਹਰਮੀਤ ਦੇ ਸਾਈਕਲਾਂ ਦੀ ਏਜੰਸੀ। ਇਹੀ ਕਿਸੇ ਦਿਨ ਬਾਈ ਮੋਟਰਸਾਈਕਲ ਬਣ ਜਾਣੇ ਆ, ਇਹੀ ਕਿਸੇ ਦਿਨ ਗੱਡੀਆਂ ਬਣ ਜਾਣੀਆਂ।
ਸੀੜੀ ਇੱਧਰ ਹੈ।
ਤੇ ਆਹ ਹੈ ਬਾਈ ਹਰਮੀਤ ਦੇ ਡੈਡੀ। ਤੇ ਫਿਰ ਕਿਵੇਂ ਪਤਾ ਬਾਈ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਜਾਂ ਜਵਾਕ ਸਾਈਕਲ ਜਿੱਤ ਕੇ ਆਉਂਦਾ ਹਰਮੀਤ?
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਬਹੁਤ ਖੁਸ਼ੀ ਹੁੰਦੀ ਹੈ।
ਹਾਂਜੀ ਹਾਂਜੀ।
ਵੱਧ ਜਾਂਦਾ ਖੂਨ।
ਖੂਨ ਵੱਧ ਜਾਂਦਾ ਜੀ ਪੂਰਾ ਫੁੱਲ।
ਤੇ ਹੁਣ ਬਾਈ ਇਹ ਆਪਣਾ ਇਹ ਪਹਿਲਾਂ ਸਭ ਤੋਂ ਪਹਿਲਾਂ ਸਾਈਕਲ ਇਹਨੇ ਕਿੱਥੇ ਜਿੱਤਿਆ ਸੀ ਹਰਮੀਤ ਨੇ?
ਪਹਿਲਾਂ ਜਿੱਤਿਆ ਜੀ ਕੋਲਡ ਜੀ।
ਕੋਲਡ।
ਹਾਂਜੀ।
ਉਸ ਤੋਂ ਬਾਅਦ ਤੁਹਾਨੂੰ ਗਿਣਤੀ ਹੈ ਕਿੱਥੇ ਕਿੱਥੇ ਜਿੱਤੇ ਨਾ।
ਹਾਂਜੀ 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 ਹਾਂਜੀ।
ਤੇ ਆਹ ਦੇਖੋ ਬਾਈ ਹਰਮੀਤ ਦੀ ਮਿਹਨਤ ਬੋਲਦੀ ਆ ਇਹ, ਆਏ ਨਹੀਂ ਹੈਗਾ।
ਇੱਧਰ LED ਜੀ।
ਤੇ ਆਹ ਹਰਮੀਤ ਦੀ LED ਆ ਜਿਹੜੀ ਉਹਨੇ ਜਿੱਤੀ ਸੀ। ਇਹ ਟੀਮਾਂ ਵੀ ਕਰਨਾ ਬਈ
ਇਹ ਜੀ ਮੱਲੇ ਪਿੰਡ ਦੇ।
ਮੱਲੇ ਪਿੰਡ ਤੋਂ ਜਿੱਤੀ ਸੀ।
ਹੂੰ।
ਆਹ ਹਰਮੀਤ ਦਾ ਵੱਡਾ ਭਰਾ। ਕਿਵੇਂ ਲੱਗਦਾ ਫਿਰ ਜੇ ਭਰਾ ਦਾ ਜਿੱਤ ਕੇ? ਬਹੁਤ ਵਧੀਆ ਲੱਗਦਾ। ਤੇ ਤੇਰਾ ਨੀ ਜੀ ਕਰਦਾ ਗੇਮ ਖੇਡਣ ਨੂੰ? ਹੈ ਕਰਦਾ ਨੀ ਜੀ? ਤੇ ਤੂੰ ਵੀ ਖੇਡਿਆ ਕਰ ਯਾਰ। ਤੂੰ ਕਬੱਡੀ ਖੇਡਣੀ ਆ? ਬਹੁਤ ਵਧੀਆ ਗੱਲ ਆ, ਬਹੁਤ ਵਧੀਆ ਗੱਲ। ਆਹ ਦੇਖੋ ਬਈ ਹਰਮੀਤ ਦੀ ਪੂਰੀ।